ਪੰਜਾਬ ਦੇ ਕਿਸਾਨਾਂ ਵਾਸਤੇ ਖੇਤੀ ਵਿਭਿੰਨਤਾ ਕੋਈ ਨਵੀਂ ਗੱਲ ਨਹੀਂ... ਸਦੀਆਂ ਤੋਂ ਹਰ ਇਲਾਕੇ 'ਚ ਵੱਖਰੀਆਂ-ਵੱਖਰੀਆਂ ਫਸਲਾਂ ਹੁੰਦੀਆਂ ਆਈਆਂ ਨੇ, ਪਰ ਕੁਝ ਚਿਰ ਤੋਂ ਸਾਰਾ ਜ਼ੋਰ ਕਣਕ ਤੇ ਝੋਨੇ ਉੱਪਰ ਹੋ ਗਿਆ ਸੀ... ਇਸ 2 ਫਸਲਾਂ ਦੇ ਚੱਕਰ ਵਾਸਤੇ ਸਰਕਾਰ ਅਤੇ ਉਸ ਦੀਆਂ ਨੀਤੀਆਂ ਜਿਹੜੀਆਂ ਵਾ ਉਹ ਜ਼ਿੰਮੇਵਾਰ ਨੇ... ਪਰ ਕਿਉਂਕਿ ਪਾਣੀ ਦੀ ਕਮੀ ਹੈ ਅਤੇ ਜ਼ਮੀਨੀ ਪਾਣੀ ਦਿਨੋਂ ਦਿਨ ਹੋਰ ਹੇਠਾਂ ਜਾ ਰਿਹਾ ਹੈ, ਕਿਸਾਨਾਂ ਨੂੰ ਖੇਤੀ ਵਿਭਿੰਨਤਾ ਵੱਲ ਲਿਜਾਣ ਦੀ ਲੋੜ ਹੈ... ਸਾਰੀਆਂ ਸਰਕਾਰਾਂ ਇਸ ਬਾਰੇ ਗੱਲ ਤਾਂ ਕਰਦੀਆਂ ਰਹੀਆਂ ਨੇ, ਪਰ ਕੀਤਾ ਕੁਝ ਨਹੀਂ... ਆਮ ਆਦਮੀ ਪਾਰਟੀ ਖੇਤੀ ਵਿਭਿੰਨਤਾ ਨੂੰ ਯਕੀਨੀ ਬਣਾਏਗੀ... ਇਹ ਕਿਵੇਂ ਹੋਵੇਗਾ, ਇਸ ਬਾਰੇ ਸਾਡੇ ਕਿਸਾਨ ਅਤੇ ਖੇਤ ਮਜ਼ਦੂਰ ਮੈਨੀਫੈਸਟੋ 'ਚ ਵਿਸਥਾਰ ਨਾਲ ਦੱਸਿਆ ਗਿਆ ਹੈ... ਖੇਤੀ ਵਿਭਿੰਨਤਾ ਨੂੰ ਉਤਸ਼ਾਹਿਤ ਕਰਨ ਲਈ ਮੱਕੀ ਅਤੇ ਦਾਲਾਂ ਦੇ ਘੱਟੋ-ਘੱਟ ਮਿੱਥੇ ਹੋਏ ਰੇਟਾਂ ਨੂੰ ਮੰਡੀ ਰੇਟ ਦੇ ਬਰਾਬਰ ਕਰਨ ਲਈ ਕਿਸਾਨਾਂ ਨੂੰ ਜਿਹੜੀ ਬਚਦੀ ਰਾਸ਼ੀ ਆਪ ਸਰਕਾਰ ਮੁਹੱਈਆ ਕਰਵਾਊਗੀ, ਯਾਨੀ ਜੇ ਮਿੱਥਿਆ ਹੋਇਆ ਰੇਟ ਹੈ 1400 ਤੇ ਮਿਲਿਆ ਹੈ 1200 ਰੁਪਏ ਪ੍ਰਤੀ ਕੁਇੰਟਲ, ਤਾਂ ਬਾਕੀ 200 ਰੁਪਏ ਰਾਜ ਸਰਕਾਰ ਦੇਵੇਗੀ... ਇਸ ਤਰ੍ਹਾਂ ਬਾਸਮਤੀ ਦਾ ਰੇਟ ਵੀ ਆਪਣੇ ਪੱਧਰ ਤੇ ਮਿੱਥਿਆ ਜਾਏਗਾ... ਖੇਤੀ ਵਿਭਿੰਨਤਾ ਨੂੰ ਬੜਾਵਾ ਦੇਣ ਲਈ ਕੁਝ ਖਾਸ ਇਲਾਕਿਆਂ 'ਚ ਐਗਰੋ ਇੰਡਸਟਰੀ ਦੇ ਯੂਨਿਟ ਜਿਹੜੇ ਆ ਉਹ ਲਾਏ ਜਾਣਗੇ... ਇਹਨਾਂ ਨੂੰ 10 ਸਾਲਾਂ ਲਈ ਟੈਕਸ ਮੁਫਤ ਕੀਤਾ ਜਾਏਗਾ... ਜਿਹੜੇ ਉਦਯੋਗ ਦੇ ਯੂਨਿਟਾਂ 'ਚ 80% ਰੁਜ਼ਗਾਰ ਪੰਜਾਬੀਆਂ ਨੂੰ ਮਿਲੂਗਾ, ਉਹਨਾਂ ਨੂੰ ਵਿਆਜ ਮੁਕਤ ਕਰਜ਼ਾ ਮੁਹੱਈਆ ਕਰਵਾਇਆ ਜਾਊਗਾ... ਇਹਨਾਂ ਯੂਨਿਟਾਂ 'ਚ ਬਣ ਰਹੇ ਉਤਪਾਦ ਲਈ ਜ਼ਰੂਰੀ ਮੰਡੀਕਰਨ, ਮਾਰਕੀਟਿੰਗ ਦਾ ਢਾਂਚਾ ਵੀ ਤਿਆਰ ਕੀਤਾ ਜਾਊ... 20 ਵੱਡੀਆਂ ਫਲਾਂ ਅਤੇ ਸਬਜ਼ੀਆਂ ਦੀਆਂ ਮੰਡੀਆਂ 'ਚ ਆਧੁਨਿਕ ਕੋਲਡ ਸਟੋਰਾਂ ਦਾ ਇੰਤਜ਼ਾਮ ਕੀਤਾ ਜਾਊ... ਹਰ ਜ਼ਿਲ੍ਹੇ 'ਚ ਸਰਕਾਰੀ ਕੋਲਡ ਸਟੋਰ ਜਿਹੜੇ ਆ ਉਹ ਬਣਾਏ ਜਾਣਗੇ, ਖੋਲ੍ਹੇ ਜਾਣਗੇ... ਖੇਤੀ ਨਿਰਯਾਤ ਨੂੰ ਵੱਡਾ ਹੁੰਗਾਰਾ ਦੇਣ ਲਈ ਅੰਮ੍ਰਿਤਸਰ ਤੇ ਮੋਹਾਲੀ ਜਿਹੜੇ ਇੱਥੇ ਅੰਤਰਰਾਸ਼ਟਰੀ ਹਵਾਈ ਅੱਡੇ ਬਣੇ ਨੇ, ਇਹਨਾਂ ਦੇ ਨੇੜੇ ਉੱਚ ਪੱਧਰੀ ਨਾਸ਼ਵਾਨ ਯਾਨੀ ਪੈਰਿਸ਼ੇਬਲ ਕਾਰਗੋ ਸੈਂਟਰ ਜਿਹੜੇ ਆ ਉਹ ਸਥਾਪਿਤ ਕੀਤੇ ਜਾਣਗੇ... ਖੇਤੀ ਵਿਭਿੰਨਤਾ ਨੂੰ ਹੋਰ ਬੜਾਵਾ ਦੇਣ ਲਈ ਗੰਨੇ ਦੀ ਕਾਸ਼ਤ ਨੂੰ ਬੜੇ ਵੱਡੇ ਪੱਧਰ ਤੇ ਮੁੜ ਸੁਰਜੀਤ, ਰਿਵਾਈਵ ਕਰਨ ਦੀ ਲੋੜ ਹੈ... ਇਹ ਤਦ ਹੀ ਹੋ ਸਕਦਾ ਵਾ ਜੇ ਗੰਨਾ ਬੀਜਣ ਵਾਲੇ ਕਿਸਾਨਾਂ ਦੀ ਬਕਾਇਆ ਰਾਸ਼ੀ ਚੁਕਾਈ ਜਾਏ, ਗੰਨੇ ਦਾ ਲਾਹੇਵੰਦ ਮੁੱਲ ਜਿਹੜਾ ਵਾ ਉਹ ਦਿੱਤਾ ਜਾਏ, ਵੇਲੇ ਸਿਰ ਭੁਗਤਾਨ ਹੋਵੇ ਅਤੇ ਮੌਜੂਦਾ ਸਹਿਕਾਰੀ ਸ਼ੂਗਰ ਮਿੱਲਾਂ, ਜੋ ਇਸ ਵੇਲੇ ਸ਼ਾਇਦ 9 ਨੇ, ਉਹਨਾਂ ਦਾ ਆਧੁਨਿਕੀਕਰਨ ਤੇ ਵਿਸਥਾਰ ਕੀਤਾ ਜਾਵੇ... ਅਸੀਂ ਭਵਿੱਖ 'ਚ ਗੰਨੇ ਦੇ ਕਿਸਾਨਾਂ ਦਾ ਭੁਗਤਾਨ ਜਿਹੜਾ ਵਾ ਉਹ 7 ਦਿਨਾਂ ਅੰਦਰ ਯਕੀਨੀ ਬਣਾਵਾਂਗੇ... ਸਾਡਾ ਮੰਨਣਾ ਹੈ ਕਿ ਜੇ ਆਪਾਂ ਪੰਜਾਬ ਦੀ ਕਿਸਾਨੀ ਨੂੰ ਬਚਾਉਣਾ ਹੈ ਤਾਂ ਡੇਅਰੀ ਫਾਰਮਿੰਗ ਨੂੰ ਬੜੇ ਵੱਡੇ ਪੱਧਰ ਤੇ ਬੜਾਵਾ ਦੇਣਾ ਪਊਗਾ...
ਪੰਜਾਬ ਨੂੰ ਡੇਅਰੀ ਸੂਬਾ ਬਣਾਉਣ ਲਈ ਆਮ ਆਦਮੀ ਪਾਰਟੀ 25,000 ਨਵੇਂ ਡੇਅਰੀ ਫਾਰਮ ਖੋਲ੍ਹੂਗੀ। ਇਸ ਲਈ ਵਿਆਜ ਮੁਕਤ ਕਰਜ਼ੇ ਅਤੇ ਸਸਤੀ ਬਿਜਲੀ ਜਿਹੜੀ ਆ, ਉਹਦੀਆਂ ਸਕੀਮਾਂ ਮੁਹੱਈਆ ਕਰਵਾਈਆਂ ਜਾਣਗੀਆਂ। ਹੁਣ ਕਿਸਾਨਾਂ ਨੂੰ ਡੇਅਰੀ ਅਤੇ ਖੇਤੀਬਾੜੀ ਦੇ ਮਕਸਦ ਲਈ ਦੂਜੇ ਸੂਬਿਆਂ 'ਚ ਪਸ਼ੂ ਭੇਜਣ ਦੀ ਬਹੁਤ ਦਿੱਕਤ ਆ, ਇਸ ਨੂੰ ਸੁਖਾਲਾ ਬਣਾਇਆ ਜਾਊਗਾ। ਦੁੱਧ ਦੇ ਮੁੱਲ ਨੂੰ ਨਿਰਧਾਰਤ ਕਰਨ ਲਈ ਸੂਬੇ 'ਚ ਇੱਕ ਬੋਰਡ ਸਥਾਪਿਤ ਕੀਤਾ ਜਾਊਗਾ। ਸਰਕਾਰੀ ਹਸਪਤਾਲਾਂ 'ਚ ਪਸ਼ੂਆਂ ਲਈ ਮੁਫਤ ਇਲਾਜ ਮੁਹੱਈਆ ਕਰਾਇਆ ਜਾਊ। ਜਿਵੇਂ ਮੈਂ ਅੱਗੇ ਕਿਹਾ ਸੀ ਕਿ ਜੇ ਕੋਈ ਨਕਲੀ ਦੁੱਧ ਬਣਾਉਂਦਾ ਫੜਿਆ ਗਿਆ ਤਾਂ ਉਸ ਲਈ ਜੇਲ੍ਹਾਂ ਦੀਆਂ ਸਲਾਖਾਂ ਉਮਰ ਭਰ ਲਈ ਇੰਤਜ਼ਾਰ ਕਰਨਗੀਆਂ। ਇਹ ਵੀ ਯਕੀਨੀ ਬਣਾਵਾਂਗੇ ਕਿ ਪਿੰਡਾਂ ਅਤੇ ਖੇਤਾਂ 'ਚ ਕੋਈ ਅਵਾਰਾ ਪਸ਼ੂ ਨਾ ਨਜ਼ਰ ਆਏ। ਇਸ ਵਾਸਤੇ ਪੰਚਾਇਤਾਂ ਅਤੇ ਗ੍ਰਾਮ ਪੰਚਾਇਤਾਂ ਨੂੰ ਅਵਾਰਾ ਪਸ਼ੂ ਆਵਾਸ ਬਣਾਉਣ ਲਈ ਸਰਕਾਰੀ ਗ੍ਰਾਂਟਾਂ ਦਿੱਤੀਆਂ ਜਾਣਗੀਆਂ। ਸੋ ਅਸੀਂ ਕਾਫੀ ਕੁਝ ਕਰਨ ਜਾ ਰਹੇ ਹਾਂ, ਪਰ ਕੁਝ ਗੱਲਾਂ ਹਾਲੇ ਰਹਿ ਗਈਆਂ ਨੇ, ਉਹਨਾਂ ਬਾਰੇ ਮੈਂ ਫਿਰ ਦੱਸੂੰਗਾ।